ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਾਡੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਇੱਕ ਕਾਲ ਆਈ ਸੀ ਵੀ ਧੋਬਿਆਣਾ ਬਸਤੀ ਕੱਚੀ ਧੋਬਿਆਣਾ ਬਸਤੀ ਗਲੀ ਨੰਬਰ 5 ਦੇ ਵਿੱਚ ਕਿਸੇ ਦੇ ਘਰੇ ਅੱਗ ਲੱਗੀ ਹੈ, ਤਾਂ ਸਾਡੀ ਟੀਮ ਦੇ ਅਸੀਂ ਵਲੰਟੀਅਰ ਪਹੁੰਚੇ ਇੱਥੇ। ਜਾਨੀ ਨੁਕਸਾਨ ਤੋਂ ਬਚਾਅ ਹੈ, ਸਮਾਨ ਸਾਰਾ ਜਲ ਕੇ ਸਵਾਹ ਹੋ ਗਿਆ। ਸਾਡੇ ਵੱਲੋਂ ਇੱਕ ਵਾਰੀ ਮੌਕੇ ਤੇ ਇਹਨਾਂ ਨੂੰ ਗੱਦੇ, ਚਾਦਰਾਂ ਤੇ ਸਿਰਹਾਣੇ ਦਿੱਤੇ ਗਏ ਨੇ। ਬਾਕੀ ਹੋਰ ਵੀ ਸਾਡੇ ਤੋਂ ਜੇ ਕੁਝ ਹੋਊਗਾ ਤਾਂ ਅਸੀਂ ਜ਼ਰੂਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਸਾਰਾ ਸਮਾਨ ਹੀ ਜਲ ਕੇ ਸਵਾਹ ਹੋ ਚੁੱਕਿਆ ਹੈ। ਜਾਨੀ ਨੁਕਸਾਨ ਤੋਂ ਸਾਰਾ ਬਚਾਅ ਰਹਿ ਚੁੱਕਿਆ ਹੈ। ਇਹਨਾਂ ਦਾ ਐਡਰੈਸ ਹੈ ਕੱਚਾ ਧੋਬਿਆਣਾ ਗਲੀ ਨੰਬਰ 5, ਜਿਹਦੇ ਵਿੱਚ ਇੱਕ ਕਮਰੇ ਦੇ ਵਿੱਚ ਤਿੰਨ ਬੱਚੇ ਨੇ, ਦੋ ਮਤਲਬ ਉਹਨਾਂ ਦੇ ਮਾਪਿਓ ਨੇ ਤੇ ਇੱਕ ਬਜ਼ੁਰਗ ਨੇ ਨਾਲ। ਇਹਨਾਂ ਦੀ ਘਰ ਦੀ ਛੱਤ ਵੀ ਦੇਖ ਸਕਦੇ ਹੋ ਤੁਸੀਂ, ਸਾਰੀ ਡਿੱਗ ਚੁੱਕੀ ਹੈ, ਕੁਝ ਵੀ ਨਹੀਂ ਬਚਿਆ ਕਮਰੇ ਦੇ ਵਿੱਚ ਇਹਨਾਂ ਜਿੱਥੇ ਰਹਿੰਦੇ ਸੀ। ਆਇਆ। ਤੋ ਹੁਣ ਲੋਕਾਂ ਨੂੰ ਵੀ ਸਾਡੇ ਵੱਲੋਂ ਹੀ ਅਪੀਲ ਰਹੂਗੀ ਵੀ ਜੇ ਕੋਈ ਮਦਦ ਕਰ ਸਕਦਾ ਤਾਂ ਜ਼ਰੂਰ ਕਰੇ। ਇਹਨਾਂ ਦਾ ਇੱਕ ਫੋਨ ਨੰਬਰ ਵੀ ਅਸੀਂ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਦਾ ਨੰਬਰ ਕੀ ਸੀ? ਬੰਦ ਨਾ ਕਰੀ। ਇਹਨਾਂ ਕੋਲ ਆਪਦਾ ਫੋਨ ਨਾ ਆਉਣ ਕਰਕੇ ਇਹਨਾਂ ਦੇ ਮਹੱਲੇ ਵਾਸੀਆਂ ਦਾ ਨੰਬਰ ਹੈ 98142 20556। ਤੁਸੀਂ ਇਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ ਜੇ ਖੁਦ ਕੁਛ ਮਦਦ ਕਰਨਾ ਚਾਹੁੰਦੇ ਹੋ। ਬਾਕੀ ਸਾਡੀ ਸੁਸਾਇਟੀ ਵੱਲੋਂ ਹੋਰ ਵੀ ਮਦਦ ਕੀਤੀ ਜਾਊਗੀ। ਇਹਨਾਂ ਦੇ ਸਾਰੇ ਕੱਪੜੇ, ਗੱਦੇ ਵਗੈਰਾ ਜੋ ਜਲ ਕੇ ਸੁਆਹ ਹੋਏ ਨੇ। ਸੋ ਸਾਡੀ ਲੋਕਾਂ ਨੂੰ ਇਹ ਅਪੀਲ ਰਹੂਗੀ ਵੀ ਕੋਈ ਮਦਦ ਕਰ ਸਕਦਾ ਤਾਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰੇ। ਬਾਕੀ ਸੁਸਾਇਟੀ ਵੱਲੋਂ ਵੀ ਜੋ ਕੁਝ ਕੀਤਾ ਜਾਊਗਾ ਅਸੀਂ ਜ਼ਰੂਰ ਕਰਾਂਗੇ। ਹੋਰ ਧੰਨਵਾਦ ਜੀ।